चल बैकवर्ड चल, बैकवर्ड ਚੱਲ।
बेटा कुछ टॉप अप के चक्कर में परेशान। नया we non stop hero करे सब आसान, महीने भर अनलिमिटेड डेटा, नो।
ਤਾਲੂ ਵਾਲੀਆਂ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਵੈ ਜੀ, ਦੋ ਅਕਤੂਬਰ ਨੂੰ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਦੁਸ਼ਹਿਰਾ ਤਿਉਹਾਰ ਆਉਣ ਜਾ ਰਿਹਾ, ਜਿਹਨੂੰ ਲੈ ਕੇ ਜਿੱਥੇ ਪੂਰੇ ਦੇਸ਼ ਦੇ ਵਿੱਚ ਹਰਸ਼ੋ ਉਲਾਸ ਤੇ ਸ਼ਰਧਾ ਵੈ, ਸਾਡੇ ਖੰਨੇ ਦੇ ਵਿੱਚ ਵੀ ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਤੇ ਨੇ। ਉੱਥੇ ਹੀ ਸਾਡੇ ਸ਼ਹਿਰ ਦੇ ਵਿੱਚ ਮਿਲਟਰੀ ਗਰਾਊਂਡ ਦੇ ਵਿੱਚ ਜਿੱਥੇ ਦੁਸ਼ਹਿਰੇ ਦੇ ਮੇਲੇ ਦਾ ਆਯੋਜਨ ਕੀਤਾ ਗਿਆ, ਉਹਦੇ ਨਾਲ ਹੀ ਬੱਚਿਆਂ ਲਈ, ਫੈਮਲੀਜ਼ ਦੇ ਲਈ, ਸ਼ਾਪਿੰਗ ਲਈ, ਘੁੰਮਣ ਫਿਰਨ ਲਈ ਤੇ ਐਂਟਰਟੇਨਮੈਂਟ ਲਈ, ਇੰਜੋਏ ਲਈ ਬਹੁਤ ਹੀ ਵਧੀਆ ਕਾਰਨੀਵਲ ਦਾ ਪ੍ਰਬੰਧ ਕੀਤਾ ਗਿਆ, ਜਿਹਦੇ ਵਿੱਚ ਕਿ ਵੱਡੇ ਸ਼ਹਿਰਾਂ ਦੇ ਮਲਟੀ ਕੈਪੀਟਲ ਸਿਟੀਜ਼ ਦੇ ਵਿੱਚ ਜਿਹੜੇ ਅਕਸਰ ਆਪਾਂ ਮੇਲੇ ਕਹਿ ਦਿੰਦੇ ਆ ਉਹ ਲੱਗਦੇ ਨੇ, ਉਹ ਮੇਲਾ ਇੱਥੇ ਲੱਗਿਆ। ਮੇਨ ਗੱਲ ਹੈ ਹੌਂਟਡ ਹਾਊਸ ਹੋ ਗਿਆ, ਭੂਤ ਬੰਗਲਾ ਹੋ ਗਿਆ, ਮੌਤ ਦਾ ਕੂਆਂ ਹੋ ਗਿਆ, ਜਿਹੜਾ ਕਿ ਬੜੇ ਚਿਰਾਂ ਬਾਅਦ ਦੇਖਣ ਨੂੰ ਮਿਲਿਆ ਵਾ। ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਅਕਸਰ ਸੁਣਨ ਨੂੰ ਤੇ ਦੇਖਣ ਨੂੰ ਮਿਲਦਾ ਸੀ। ਸਾਡੇ ਨਾਲ ਜਿਹੜੇ ਆਰਗੇਨਾਈਜ਼ਰ ਨੇ ਜਾਂ ਜਿਹੜੇ ਇੱਥੇ ਅਲੱਗ-ਅਲੱਗ ਸਟਾਲਸ ਲੈ ਕੇ ਆਏ ਨੇ, ਉਹ ਮੈਂਬਰ ਸਾਹਿਬਾਨ ਖੜੇ ਨੇ, ਆ ਉਹਨਾਂ ਤੋਂ ਜਾਣਦੇ ਹਾਂ ਕਿ ਹੋਰ ਇਸ ਕਾਰਨੀਵਲ ਦੀਆਂ ਕੀ ਵਿਸ਼ੇਸ਼ਤਾਵਾਂ ਨੇ। ਪਹਿਲਾਂ ਤਾਂ ਸਰ ਬਹੁਤ-ਬਹੁਤ ਮੁਬਾਰਕਾਂ ਖੰਨੇ ਚ ਆਉਣ ਤੇ। ਕੀ ਕੀ ਵਿਸ਼ੇਸ਼ਤਾਵਾਂ ਨੇ ਸਰ ਤੇ ਕੀ ਕੀ ਕਾਊਂਟਰ ਨੇ?
ਸਾਰੇ ਖੰਨੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਨੂੰ ਉਰੇ ਬੁਲਾਉਣ ਤੇ। ਝੂਲੇ ਤਾਂ ਨੋਰਮਲ ਲੱਗਦੇ ਹੀ ਨਹੀਂ ਜੀ ਹਰ ਜਗ੍ਹਾ, ਉਹ ਕੋਈ ਖਾਸ ਨਹੀਂ ਹੈ। ਸਾਡੇ ਉਰੇ ਮੌਤ ਦਾ ਖੂਹ ਮੈਨੂੰ ਲੱਗਦਾ ਬਹੁਤ ਸਾਲ ਹੋ ਗਏ ਹੋਣੇ ਖੰਨੇ 'ਚ ਲੱਗੇ ਨੂੰ। ਇੱਕ ਉਰੇ ਫਿਸ਼ ਟਨਲ ਲਾਇਆ ਸਪੈਸ਼ਲ, ਮੈਨੂੰ ਲੱਗਦਾ ਉਰੇ ਲੱਗੇ ਹੀ ਨਹੀਂ ਅੱਜ ਤੱਕ, ਜ਼ਿੰਦਗੀ 'ਚ ਨਹੀਂ ਲੱਗਿਆ ਹੋਣਾ। ਉਹ ਅਸੀਂ ਪਹਿਲੀ ਵਾਰੀ ਲੈ ਕੇ ਆਏ ਹਾਂ। ਦੇਖਣ ਲਾਇਕ ਚੀਜ਼ ਹੈ ਜੀ। ਦੁਬਈ 'ਚ ਦੇਖਦੇ ਆਪਾਂ ਉਹ, ਜਾਂ ਉਹ ਮੋਬਾਈਲ ਤੇ ਦੇਖਦੇ ਆ, ਟੀਵੀ ਤੇ ਦੇਖਦੇ ਆ, ਉਹ ਤੁਹਾਡੇ ਲਾਈਵ ਉਰੇ ਲੈ ਕੇ ਆਏ ਹਾਂ। ਬਹੁਤ ਵਧੀਆ ਚੀਜ਼ ਹੈ। ਝੂਲੇ ਮੈਨੂੰ ਲੱਗਦਾ ਪੈਂਤੀ ਚਾਲੀ ਤਰ੍ਹਾਂ ਦੇ ਝੂਲੇ ਨੇ ਜੀ। ਨਾਲ ਸਾਡੇ ਲਈ ਸਾਰੀਆਂ ਸਟਾਲਾਂ ਨੇ ਖਾਣ ਪੀਣ ਦੀਆਂ, ਕੱਪੜੇ ਦੀਆਂ, ਜਵੈਲਰੀ ਦੀਆਂ, ਬਹੁਤ ਤਰ੍ਹਾਂ ਦੀਆਂ। ਊਠ ਦੀ ਸਵਾਰੀ ਹੈ ਜੀ, ਰਾਜਸਥਾਨੀ ਫੂਡ ਸਟਾਲਾਂ ਨੇ, ਰਾਜਸਥਾਨੀ ਫੂਡ ਸਟਾਲ, ਹੋਰ ਬਹੁਤ ਕੁਝ ਦੇਖਣ ਲਾਇਕ ਹੈ। ਇੱਕ ਵਾਰੀ ਆਓ, ਦਰਸ਼ਨ ਦਿਓ, ਤੁਹਾਡੇ ਬਹੁਤ ਆਭਾਰੀ ਰਵਾਂਗੇ ਜੀ।
ਸਰ ਕੀ ਟਾਈਮਿੰਗ ਹੈ, ਕਿੰਨੇ ਵਜੇ ਇਹ ਕਾਰਨੀਵਲ ਸਟਾਰਟ ਹੋ ਜਾਂਦਾ ਵਾ ਤੇ ਰਾਤ ਨੂੰ ਕਿੰਨੇ ਵਜੇ ਤੱਕ ਇਹ ਕੰਟੀਨਿਊ ਰਹਿੰਦਾ?
ਦੁਸ਼ਹਿਰੇ ਵਾਲੇ ਦਿਨ ਤਾਂ ਅਸੀਂ ਸਵੇਰੇ ਦਸ ਵਜੇ ਕਰ ਦਾਂਗੇ ਜੀ, ਤੇ ਨੋਰਮਲ ਦਿਨਾਂ 'ਚ ਸ਼ਾਮ ਨੂੰ ਪੰਜ ਵਜੇ ਸਟਾਰਟ ਕਰਦੇ ਹਾਂ, ਰਾਤ ਨੂੰ ਦਸ ਗਿਆਰਾਂ ਵਜੇ ਤੱਕ ਚੱਲਦਾ ਜੀ।
ਤੇ ਸਰ ਖੰਨੇ ਦੇ ਵਿੱਚ ਇਹ ਸੇਵਾਵਾਂ ਕਦ ਤੱਕ ਦੇਣੀਆਂ ਨੇ ਕਾਰਨੀਵਲ ਨੇ ਜੀ?
ਇਹ ਉੱਨੀ ਤਰੀਕ ਤੱਕ ਹੈ ਜੀ, ਦੀਵਾਲੀ ਤੋਂ ਦੋ ਦਿਨ ਪਹਿਲਾਂ ਖਤਮ ਕਰ ਲਾਂਗੇ ਜੀ। ਉੱਨੀ ਤਰੀਕ ਹੀ, ਦਸਵੇਂ ਮਹੀਨੇ ਦੀ ਉੱਨੀ ਤਰੀਕ ਨੂੰ ਖਤਮ ਕਰਾਂਗੇ।
ਬਹੁਤ ਵਧੀਆ, ਜਿਵੇਂ ਕਿ ਦੱਸਿਆ ਕਾਰਨੀਵਲ ਨੇ, ਤੁਸੀਂ ਪਿੱਛੇ ਮੇਰੇ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਇੱਕ ਅਲੱਗ ਹੀ ਪੋਜ਼ਿਟਿਵ ਵਾਈਬਸ ਨੇ। ਜਿਵੇਂ ਕਿ ਬੱਚਿਆਂ ਨਾਲ, ਫੈਮਿਲੀ ਨਾਲ ਆਪਾਂ ਕੁਆਲਿਟੀ ਟਾਈਮ ਸਪੈਂਡ ਕਰਦੇ ਹਾਂ ਤਾਂ ਉਹਦੇ ਲਈ ਆਪਾਂ ਨੂੰ ਕਾਰਨੀਵਲ ਤੇ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਦੁਸ਼ਹਿਰੇ ਦਾ ਮੇਲਾ, ਦੁਸ਼ਹਿਰੇ ਦਾ ਉਤਸਵ ਪਰਸੋਂ ਹੋਣ ਜਾ ਰਿਹਾ ਵਾ। ਉਸ ਤੋਂ ਪਹਿਲਾਂ ਤੁਸੀਂ ਆਪਣੀ ਫੈਮਿਲੀ ਨਾਲ ਜੇਕਰ ਲਾਈਟ ਵੇਟ ਸ਼ਾਪਿੰਗ ਕਰਨੀ ਚਾਹੁੰਦੇ ਹੋ, ਬੱਚਿਆਂ ਦੇ ਨਾਲ ਆਪਣਾ ਕੁਆਲਿਟੀ ਟਾਈਮ ਸਪੈਂਡ ਕਰਨਾ ਚਾਹੁੰਦੇ ਹੋ ਤੇ ਨਾਲ ਨਾਲ ਅੱਪੂ ਘਰ ਵਾਲਾ ਜਾਂ ਹੋਰ ਵੱਡੇ ਕਾਰਨੀਵਲ ਵਾਲੀ ਫੀਲਿੰਗ ਲੈਣਾ ਚਾਹੁੰਦੇ ਹੋ ਤਾਂ ਮਿਲਟਰੀ ਗਰਾਊਂਡ ਦੇ ਵਿੱਚ ਇਹ ਕਾਰਨੀਵਲ ਆਯੋਜਿਤ ਹੋਇਆ ਹੋਇਆ। A V eighteen ਦੇ ਕਹੇ ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਬਹੁਤ ਵਧੀਆ ਫੂਡ ਦੀਆਂ ਚੇਨਜ਼ ਨੇ ਜੀ, ਫੂਡ ਕੁਆਲਿਟੀਜ਼ ਨੇ, ਬਹੁਤ ਵਧੀਆ ਆਊਟਫਿਟਸ ਨੇ, ਕੱਪੜੇ ਨੇ। ਤਾਂ ਤੁਸੀਂ ਆਓਗੇ ਤਾਂ ਤੁਹਾਡਾ ਟਾਈਮ ਹੈ ਜਿਹੜਾ ਬੜਾ ਵਧੀਆ ਪਾਸ ਹੋਊਗਾ ਤੇ ਮਨੋਰੰਜਨ ਹੈ ਜਿਹੜਾ ਉਹ ਵੀ ਲਿਮਟ ਲੈਸ ਹੋਊਗਾ। ਤਾਂ ਕਰਕੇ ਬੇਨਤੀ ਹੈ ਇੱਕ ਵਾਰੀ ਜ਼ਰੂਰ ਆਉਣ ਦੀ ਕਿਰਪਾਲਤਾ ਕਰੋ। Thank you ਜੀ, thank you very much.